ਜੇ ਹਾਲਾਤਾਂ ਦੀ ਗੱਲ ਕਰੀਏ ਨਾ, ਡੇਢ ਕਿਲੋਮੀਟਰ ਹਟਵਾਂ ਪਾਣੀ ਸੀਗਾ। ਪੰਜ ਗਾਈਆਂ ਲਾਦਿਆਂ ਲਾਦਿਆਂ ਸਾਡੇ ਟਰਾਲੀ ਘੇਰੀ ਗਈ ਸੀ। ਇੱਥੋਂ ਤੱਕ ਹਾਲਾਤ ਪਾਣੀ ਨੇ ਕੀਤੇ, ਸਾਡੇ ਪੰਜ ਪੰਜ ਫੁੱਟ ਘਰਾਂ 'ਚ ਪਾਣੀ ਆ ਗਿਆ ਡੇਰਿਆਂ ਤੇ।
ਕੁੱਲ ਮਿਲਾ ਕੇ ਇੱਕ ਮਹੀਨਾ ਹੋਣ ਦੇ ਲਾਗੇ ਆ ਗਿਆ ਆ ਪਾਣੀ ਦੀ ਮਾਰ ਸਹਿੰਦਿਆਂ ਹੋਇਆਂ ਪੰਜਾਬ ਦੇ ਵਿੱਚ, ਤੇ ਤੁਸੀਂ ਕਿੱਦਾਂ ਦਿਨ ਕੱਢ ਰਹੇ ਹੋ ਆਪਦੇ?
ਆਪ ਦੇ ਭੈਣ ਜੀ ਪਾਣੀ ਤੋਂ ਵੀ ਤੰਗ ਹੋ ਗਏ ਹਾਂਗੇ, ਜੰਗਲ ਪਾਣੀ ਜਾਣ ਤੋਂ ਵੀ ਤੰਗ ਹੋ ਗਏ ਹਾਂਗੇ। ਪਰ ਜਿਹੜੇ ਅਸੀਂ ਜੀ ਕੋਠਿਆਂ ਤੇ ਹਨਾ, ਇੱਕ ਦੂਜੇ ਨੂੰ ਆਵਾਜ਼ਾਂ ਮਾਰ ਕੇ ਹੀ ਹਾਲ ਪੁੱਛਦੇ ਹਾਂ।
ਕਿੰਨੇ ਦਿਨਾਂ ਬਾਅਦ ਤੁਹਾਡੇ ਕੋਲ ਉਦੋਂ ਰਾਹਤ ਪਹੁੰਚੀ ਸੀਗੀ?
ਸਾਡੇ ਤੱਕ ਅਜੇ ਤੱਕ ਤਾਂ ਨਹੀਂ ਪਹੁੰਚੀ ਕੋਈ ਵੀ। ਪਿੰਡ ਦੇ ਵਿੱਚ ਜਾ ਕੇ ਵੇਖੀਏ ਨਾ, ਕੈਮਰਾ ਲੈ ਜਾਓ, ਹਰ ਪਰਿਵਾਰ ਦੇ ਵਿੱਚ ਕਿਹਨਾਂ ਕਿਹਨਾਂ ਲੋਕਾਂ ਰਾਸ਼ਨ ਇਕੱਠਾ ਕੀਤਾ ਵਾ। ਪਰ ਜਿਹੜੇ ਡੇਰਿਆਂ ਤੇ ਸੀ ਨਾ, ਜਿੱਥੇ ਪਾਣੀ ਸੀਗਾ, ਉੱਥੇ ਥੋੜ੍ਹਾ ਜਾਣਾ ਮੁਸ਼ਕਲ ਸੀ ਸਾਰਿਆਂ ਵਾਸਤੇ ਤੇ ਨਹੀਂ ਪਹੁੰਚ ਸਕੇ ਉਹ, ਉਹਨਾਂ ਦੀ ਵੀ ਮਜਬੂਰੀ ਸੀਗੀ।
ਅ, ਮੰਤਰੀ ਧਾਲੀਵਾਲ ਨੂੰ ਲੈ ਕੇ ਵੀ ਕਾਫੀ ਅ, ਸਵਾਲ ਤੇ ਟਿੱਪਣੀਆਂ ਵੀ ਖੜੀਆਂ ਕੀਤੀਆਂ ਗਈਆਂ ਸੀ, ਉਹਨਾਂ ਦੀ ਕਾਫੀ ਮਜ਼ਾਕ ਵੀ ਬਣਿਆ, ਪਰ ਜਿਹੜਾ ਹੁਣ ਪੱਧਰ ਦੇ ਉੱਤੇ ਜਿਹੜਾ ਕੰਮ ਚੱਲਦਾ ਪਿਆ ਧਾਲੀਵਾਲ ਜੀ ਨੂੰ ਲੈ ਕੇ, ਤੁਸੀਂ ਉਹਨਾਂ ਦੇ ਕੰਮਾਂ ਤੋਂ ਖੁਸ਼ ਹੋ?
ਮੈਂ ਨਾ ਜੀ, ਜਿਹੜੇ ਇਹ ਮਜ਼ਾਕ ਬਣਾਉਂਦੇ ਆ ਨਾ, ਪਹਿਲਾਂ ਤੋਂ ਆਪਣੀ ਜ਼ਬਾਨ ਨੂੰ ਲਗਾਮ ਦੇਣ। ਇੱਕ ਸਿੱਧਾ ਸਾਦਾ ਜੱਟ ਆ ਉਹ, ਸਿੱਧੀ ਪੰਜਾਬੀ ਭਾਸ਼ਾ 'ਚ, ਤੇ ਜਿਹੜਾ ਉਹਦੇ ਤੇ ਇਹ ਕੰਮ ਕਰਦਾ ਨਾ, ਮੈਂ ਨਾ ਵੀ ਉਹ ਪਹਿਲਾਂ ਆਪਣਾ ਪਿਛੋਕੜ ਵੇਖ ਲਵੇ, ਕਿਉਂਕਿ ਹਰ ਹਲਕੇ 'ਚ ਜਾ ਕੇ ਵੇਖ ਲਓ, ਜਿੱਥੇ ਜਿੱਥੇ ਹੜ੍ਹ ਆਇਆ, ਕੋਈ ਐਮਐਲਏ ਨਹੀਂ, ਕੋਈ ਉਹਦੀ ਨੂੰਹ ਨਹੀਂ, ਕੋਈ ਉਹਦਾ ਪੁੱਤ ਨਹੀਂ ਫਿਰਦਾ ਹੋਏਗਾ। ਧਾਲੀਵਾਲ ਸਾਹਿਬ ਜਾ ਕੇ ਘੋਨੇ ਵਾਲੇ ਤੱਕ ਫਿਰਨ ਡਏ ਨੇ।
ਤੁਸੀਂ ਦੇਖ ਰਹੇ ਹੋ Vasda Punjab, ਤੇ ਜਿੱਦਾਂ ਕਿ ਆਪਾਂ ਹੜ੍ਹਾਂ ਨੂੰ ਦੇਖਦੇ, ਹੜ੍ਹਾਂ ਦੀ ਮਾਰ ਦੇਖਦੇ ਹੋਏ ਆਪਾਂ ਸਾਰੇ ਦਾ ਸਾਰਾ ਪੰਜਾਬ ਦੇ ਲੋਕਾਂ ਦੀ ਸਥਿਤੀ ਨੂੰ ਜਾਣੂ ਕਰਵਾ ਰਹੇ ਹਾਂ, ਤੇ ਇਸ ਦੇ ਨਾਲ ਹੀ ਸਾਡੇ ਨਾਲ ਇੱਕ ਅ, ਵੀਰ ਭਾਈ ਜੁੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਸਾਡੇ ਨਾਲ ਪਿੰਡ ਥੋਬੇ ਤੋਂ ਜੁੜੇ ਨੇ, ਜੋ ਕਿ ਰਮਦਾਸ ਹਲਕੇ ਦੇ ਵਿੱਚ ਪੈਂਦਾ ਹੈ, ਅਤੇ ਇਹਨਾਂ ਨੇ ਵੀ ਅ, ਹੜ੍ਹ ਦੀ ਮਾਰ ਜੋ ਕਿ ਕਹਿ ਸਕਦੇ ਹਾਂ ਪੂਰੇ ਪਰਿਵਾਰ ਨੇ ਬਹੁਤ ਬੁਰੇ ਤਰੀਕੇ ਦੇ ਨਾਲ ਸਹੀ ਹੈ। ਸੋ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਅ, ਤੁਸੀਂ ਅ, ਪਿੰਡ ਥੋਬੇ ਤੋਂ ਹੀ ਹੋ ਖਾਸ?
ਪਿੰਡ ਥੋਬੇ ਤੋਂ ਆਏ ਭੈਣ ਜੀ ਅਸੀਂ ਅਸੀਂ ਹਾਂਜੀ।
ਕੀ ਹਾਲਾਤ ਬਣੇ ਸੀਗੇ ਇਸ ਸਮੇਂ ਜਿੱਦਾਂ ਹੜ੍ਹ ਆਇਆ ਇਸ ਵੇਲੇ? ਮਤਲਬ ਕਹਿ ਸਕਦੇ ਹਾਂ ਕਿ ਸੈਂਤੀ ਸਾਲਾਂ ਬਾਅਦ ਜੋ ਇਹ ਏਰੀਆ ਦਾ ਹਾਲ ਹੋਇਆ ਹੈ, ਬਹੁਤ ਹੀ ਮਾੜਾ ਮੰਨਿਆ ਜਾ ਰਿਹਾ ਹੈ, ਤੇ ਕਿਸ ਤਰੀਕੇ ਦੇ ਤੁਹਾਡੇ ਘਰਾਂ ਦੇ ਉੱਤੇ ਹਾਲਾਤ ਬਣੇ ਨੇ ਇਸ ਵਾਰ?
ਭੈਣ ਜੀ, ਜੇ ਹਾਲਾਤਾਂ ਦੀ ਗੱਲ ਕਰੀਏ ਨਾ, ਡੇਢ ਕਿਲੋਮੀਟਰ ਹਟਵਾਂ ਪਾਣੀ ਸੀਗਾ। ਪੰਜ ਗਾਈਆਂ ਲਾਦਿਆਂ ਲਾਦਿਆਂ ਸਾਡੇ ਟਰਾਲੀ ਘੇਰੀ ਗਈ ਸੀ। ਇੱਥੋਂ ਤੱਕ ਹਾਲਾਤ ਪਾਣੀ ਨੇ ਕੀਤੇ, ਸਾਡੇ ਪੰਜ ਪੰਜ ਫੁੱਟ ਘਰਾਂ 'ਚ ਪਾਣੀ ਆ ਗਿਆ ਡੇਰਿਆਂ ਤੇ। ਸਾਡੀ ਇੱਕ ਗਾਂ ਵੀ ਮਰ ਗਈ ਹੈ ਛਾਲ ਮਾਰ ਕੇ ਪਾਣੀ 'ਚ ਵਿੱਚ। ਤਾਂ ਅਸੀਂ ਬਹੁਤ ਧੰਨਵਾਦੀ ਹਾਂ ਭਾਜੀ ਧਾਲੀਵਾਲ ਸਾਹਿਬ ਦੇ, ਜਿਹੜੇ ਲ- ਹਲਕੇ ਦੇ ਵਿੱਚ ਵਿਚਰ ਰਹੇ ਨੇ। ਸਣੇ ਪਰਿਵਾਰ, ਨੂੰਹ ਪੁੱਤ, ਆਪ ਭੈਣ ਜੀ ਬਹੁਤ ਮਦਦ ਕਰ ਰਹੇ ਨੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਆਪਣੇ ਹਲਕਾ ਇੰਚਾਰਜ ਦੇ।
ਕਿੰਨੇ ਦਿਨ ਹੋ ਗਏ ਤੁਹਾਨੂੰ ਮਤਲਬ ਇਦਾਂ ਦੀ ਮੁਸ਼ਕਿਲ ਦੇ ਵਿੱਚ ਲੈਂਦੇ ਮਤਲਬ ਰਹਿੰਦਿਆਂ ਹੋਇਆਂ? ਕਿਉਂਕਿ ਆਮ ਦਿਨਾਂ ਦੀ ਜੇ ਆਪਾਂ ਗੱਲ ਕਰੀਏ ਤੇ ਆਮ ਦਿਨਾਂ ਦੇ ਵਿੱਚ ਇੱਕ ਦਿਨ ਵੀ ਜੇ ਬਿਜਲੀ ਜਾਂ ਘਰ ਦੇ ਵਿੱਚ ਕੁਝ ਆਵੇ ਨਾ ਲਾਈਟ, ਤੇ ਸਾਨੂੰ ਬੜਾ ਔਖਾ ਹੋ ਜਾਂਦਾ ਹੈ ਰਹਿਣਾ, ਤੇ ਮਤਲਬ ਤੁਸੀਂ ਇਸ ਤਰੀਕੇ ਦੇ ਨਾਲ ਇੰਨੇ ਦਿਨਾਂ ਤੋਂ ਸਰਵਾਈਵ ਕਰ ਰਹੇ ਆ, ਰਹਿ ਰਹੇ ਆ, ਕਹਿ ਸਕਦੇ ਹਾਂ ਕਿ ਕੁੱਲ ਮਿਲਾ ਕੇ ਇੱਕ ਮਹੀਨਾ ਹੋਣ ਦੇ ਲਾਗੇ ਆ ਗਿਆ ਆ ਪਾਣੀ ਦੀ ਮਾਰ ਸਹਿੰਦਿਆਂ ਹੋਇਆਂ ਪੰਜਾਬ ਦੇ ਵਿੱਚ, ਤੇ ਤੁਸੀਂ ਕਿੱਦਾਂ ਦਿਨ ਕੱਢ ਰਹੇ ਹੋ ਆਪਦੇ?
ਆਪ ਦੇ ਭੈਣ ਜੀ ਪਾਣੀ ਤੋਂ ਵੀ ਤੰਗ ਹੋ ਗਏ ਸਾਂਗੇ।
ਜੰਗਲ ਪਾਣੀ ਜਾਣ ਤੋਂ ਵੀ ਤੰਗ ਹੋ ਗਏ ਹਾਂਗੇ। ਮਾਲ ਡੰਗਰ ਤਾਂ ਅਸੀਂ ਕੱਢਤਾ ਸੀਗਾ, ਪਰ ਜਿਹੜੇ ਅਸੀਂ ਜੀ ਕੋਠਿਆਂ ਤੇ ਹਨਾ, ਇੱਕ ਦੂਜੇ ਨੂੰ ਆਵਾਜ਼ਾਂ ਮਾਰ ਕੇ ਹੀ ਹਾਲ ਪੁੱਛਦੇ ਹਾਂ। ਹਾਂਜੀ।
ਤੇ ਕਿੰਨੇ ਦਿਨਾਂ ਬਾਅਦ ਤੁਹਾਡੇ ਕੋਲ ਉਦੋਂ ਰਾਹਤ ਪਹੁੰਚੀ ਸੀਗੀ?
ਸਾਡੇ ਤੱਕ ਅਜੇ ਤੱਕ ਤਾਂ ਨਹੀਂ ਪਹੁੰਚੀ ਕੋਈ ਵੀ। ਅੱਜ ਅਸੀਂ ਆਪ ਗ- ਗੱਲ ਕੀਤੀ ਖੁਸ਼ਪਾਲ ਹੋਣਾ ਨਾਲ ਵੀ ਸਾਡੇ ਕੁਝ ਪਰਿਵਾਰ ਨੇ ਜਿਨ੍ਹਾਂ ਤੱਕ ਨਹੀਂ ਪਹੁੰਚ ਪਾਈ।
ਤੇ ਨੌਂ ਸਤੰਬਰ ਹੋ ਗਈ ਅੱਜ, ਤੇ ਕਹਿ ਸਕਦੇ ਹਾਂ ਕਿ ਚੌਦਾਂ ਅਗਸਤ ਦੇ ਲਾਗੇ ਤੋਂ ਜਿਹੜਾ ਪੰਜਾਬ ਹੈ ਇਹਦੇ ਵਿੱਚ ਹੜ੍ਹਾਂ ਦੀ ਮਾਰ ਆਂਦੀ ਹੋਈ ਹੈ, ਨਜ਼ਰ ਆ ਰਹੀ ਹੈ, ਤੇ ਮਤਲਬ ਨੌਂ ਸਤੰਬਰ ਹੋ ਗਏ, ਕੁੱਲ ਮਿਲਾ ਕੇ ਇੱਕ ਮਹੀਨਾ ਹੋਣ ਦੇ ਉੱਤੇ ਆ ਗਏ, ਤੇ ਤੁਹਾਡੇ ਤੱਕ ਹਲੇ ਤੱਕ ਕੋਈ ਰਾਹਤ ਨਹੀਂ ਪਹੁੰਚ ਰਹੀ ਸੀਗੀ।
ਬੇਨਤੀ ਇਹ ਆ ਕਿ ਪ- ਪਿੰਡ ਦੇ ਵਿੱਚ ਜਾ ਕੇ ਵੇਖੀਏ ਨਾ, ਕੈਮਰਾ ਲੈ ਜਾਓ, ਹਰ ਪਰਿਵਾਰ ਦੇ ਵਿੱਚ ਕਿਹਨਾਂ ਕਿਹਨਾਂ ਲੋਕਾਂ ਰਾਸ਼ਨ ਇਕੱਠਾ ਕੀਤਾ ਵਾ। ਪਰ ਜਿਹੜੇ ਡੇਰਿਆਂ ਤੇ ਸੀ ਨਾ, ਜਿੱਥੇ ਪਾਣੀ ਸੀਗਾ, ਉੱਥੇ ਥੋੜਾ ਜਾਣਾ ਮੁਸ਼ਕਲ ਸੀ ਸਾਰਿਆਂ ਵਾਸਤੇ ਤੇ ਨਹੀਂ ਪਹੁੰਚ ਸਕੇ ਉਹ, ਉਹਨਾਂ ਦੀ ਵੀ ਮਜਬੂਰੀ ਸੀਗੀ ਬਸ।
ਤੇ ਤੁਹਾਡੇ ਤੱਕ ਮਦਦ ਕਿੰਨੇ ਪਹੁੰਚਾਈ ਖਾਸ ਤੌਰ ਦੇ ਉੱਤੇ?
ਖਾਸ ਤੌਰ ਤੇ ਤੇ ਧਾਲੀਵਾਲ ਸਾਹਿਬ ਦੀ ਹੌਸਲਾ ਵਧਾਈ ਜਿਹੜੇ ਕਰਦੇ ਰਹੇ ਸਾਡੇ ਵੀ ਤਗੜੇ ਹੋ ਜਾਓ, ਮੈਂ ਤੁਹਾਡੇ ਨਾਲ ਆ। ਹਾਂਜੀ।
ਤੁਸੀਂ, ਮੈਂ ਚਿਹਰੇ ਤੇ ਤੁਹਾਡੇ ਹੁਣ ਖੁਸ਼ੀ ਦੇਖ ਸਕਦੀ ਹਾਂ ਇੰਨੇ ਦਿਨਾਂ ਤੋਂ ਬਾਅਦ। ਕਹਿ ਸਕਦੇ ਜਿਹੜਾ ਸਾਡਾ ਪੰਜਾਬ ਆ ਉਹ ਚੌਵੀ ਘੰਟੇ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ ਪੰਜਾਬ ਆ। ਸੋ ਕਹਿ ਸਕਦੇ ਕਿ ਭਾਵੇਂ ਅ, ਹੁਣੇ ਭਾਈ ਜੀ ਉਹਨਾਂ ਨੇ ਵੀ ਦੱਸਿਆ ਸੀਗਾ ਕਿ ਉਹਨਾਂ ਦੀਆਂ ਗਾਵਾਂ ਜਿਹੜੀਆਂ ਨੇ, ਅ, ਮੱਝਾਂ ਜਿਹੜੀਆਂ ਨੇ ਉਹ ਵੀ ਮਰ ਗਈਆਂ, ਅਤੇ ਇਸ ਦੇ ਨਾਲ ਇੰਨਾ ਮਾਰ ਸਹਿਣ ਦੇ ਬਾਵਜੂਦ ਵੀ, ਇੰਨਾ ਘਾਟਾ ਸਹਿਣ ਦੇ ਬਾਵਜੂਦ ਵੀ ਇਹਨਾਂ ਦੇ ਚਿਹਰੇ ਦੇ ਉੱਤੇ ਜਿਹੜਾ ਕਹਿ ਸਕਦੇ ਹਾਂ ਕਿ ਧੁਰ ਤੋਂ ਇੱਕ ਪੰਜਾਬੀਆਂ ਤੇ ਜਿਹੜਾ ਨੂਰ ਆ ਉਹ ਬਰਕਰਾਰ ਰਹਿੰਦਾ ਆ। ਸੋ ਆਪਾਂ ਦੇਖ ਸਕਦੇ ਹਾਂ ਹਾਲੇ ਵੀ ਕਹਿ ਸਕਦੇ ਚਿਹਰੇ ਦੇ ਉੱਤੇ ਇੱਕ ਸਮਾਈਲ ਆ।
ਵੇਖੋ ਜੀ, ਮੈਂ ਧਾਲੀਵਾਲ ਸਾਹਿਬ ਦਾ ਨਾਂ ਲੈ ਕੇ ਸਮਾਈਲ ਹੋ ਜਾਂਦੀ ਆ। ਮੈਂ ਚਾਰ ਸਾਲ ਤੋਂ ਪਹਿਲਾਂ ਜੁੜਿਆ ਸੀ ਉਹਨਾਂ ਨਾਲ। ਮੇਰਾ ਬੇਟਾ ਕਹਿੰਦਾ ਤੁਸੀਂ ਵੀਰ ਜੀ ਕਹਿੰਦੇ, ਮੈਂ ਅੰਕਲ ਨਹੀਂ ਕਹਿਣਾ। ਮੈਂ ਉਹ ਤਾਇਆ ਜੀ ਕਹਿ ਲਿਆ ਕਰ। ਐਦਾਂ ਗਏ ਬੈਠੇ ਚਾਹ ਪੀਣ ਦੇ ਮੰਜੀ ਤੇ ਹੀ, ਤੇ ਮੈਂ ਕਿਹਾ ਵੀਰ ਜੀ ਆਹ ਗੱਲ ਆ, ਤੁਹਾਡਾ ਭਤੀਜਾ ਕੀ ਆਂਦਾ? ਕਹਿੰਦਾ ਬਹੁਤ ਵਧੀਆ ਸਵਾਲ ਆ, ਲੋਕ ਤੇ ਆਪਣਾ ਭੁੱਲ ਗਏ ਸਾਰਾ ਕੁਛ ਹੀ।
ਪਰ ਬੀਤੇ ਦਿਨਾਂ ਦੇ ਵਿੱਚ ਨਾ ਅ, ਅ, ਮੰਤਰੀ ਧਾਲੀਵਾਲ ਨੂੰ ਲੈ ਕੇ ਵੀ ਕਾਫੀ ਅ, ਸਵਾਲ ਤੇ ਟਿੱਪਣੀਆਂ ਵੀ ਖੜੀਆਂ ਕੀਤੀਆਂ ਗਈਆਂ ਸੀ। ਉਹਨਾਂ ਦੀ ਕਾਫੀ ਅ, ਕਹਿ ਸਕਦੇ ਮੀਮਸ ਵੀ ਬਣੀਆਂ ਉਹਨਾਂ ਦੇ ਉੱਤੇ, ਕਾਫੀ ਚਰਚੇ ਵੀ ਬਣੇ, ਕਾਫੀ ਮਜ਼ਾਕ ਵੀ ਬਣਿਆ। ਪਰ ਜਿਹੜਾ ਹੁਣ ਪੱਧਰ ਦੇ ਉੱਤੇ ਜਿਹੜਾ ਕੰਮ ਚੱਲਦਾ ਪਿਆ ਧਾਲੀਵਾਲ ਜੀ ਨੂੰ ਲੈ ਕੇ, ਤੁਸੀਂ ਉਹਨਾਂ ਦੇ ਕੰਮਾਂ ਤੋਂ ਖੁਸ਼ ਹੋ?
ਮੈਂ ਨਾ ਜੀ, ਜਿਹੜੇ ਇਹ ਮਜ਼ਾਕ ਬਣਾਉਂਦੇ ਆ ਨਾ, ਪਹਿਲਾਂ ਤੋਂ ਆਪਣੀ ਜ਼ਬਾਨ ਨੂੰ ਲਗਾਮ ਦੇਣ, ਠੀਕ ਹੈ ਨਾ? ਇੱਕ ਸਿੱਧਾ ਸਾਦਾ ਜੱਟ ਆ ਉਹ, ਸਿੱਧੀ ਪੰਜਾਬੀ ਭਾਸ਼ਾ 'ਚ, ਤੇ ਜਿਹੜਾ ਉਹਦੇ ਤੇ ਇਹ ਕੰਮ ਕਰਦਾ ਨਾ, ਮੈਂ ਨਾ ਵੀ ਉਹ ਪਹਿਲਾਂ ਆਪਣਾ ਪਿਛੋਕੜ ਵੇਖ ਲਵੇ, ਦੂਜੇ ਬੰਨੇ ਫਿਰ ਜਾਵੇ, ਕਿਉਂਕਿ ਹਰ ਹਲਕੇ 'ਚ ਜਾ ਕੇ ਵੇਖ ਲਓ ਜਿੱਥੇ ਜਿੱਥੇ ਹੜ੍ਹ ਆਇਆ, ਕੋਈ ਐਮਐਲਏ ਨਹੀਂ, ਕੋਈ ਉਹਦੀ ਨੂੰਹ ਨਹੀਂ, ਕੋਈ ਉਹਦਾ ਪੁੱਤ ਨਹੀਂ ਫਿਰਦਾ ਹੋਏਗਾ। ਧਾਲੀਵਾਲ ਸਾਹਿਬ ਜਾ ਕੇ ਘੋਨੇ ਵਾਲੇ ਤੱਕ ਫਿਰਨ ਡਏ ਨੇ।
ਪੰਜਾਬ ਸਰਕਾਰ ਤੋਂ ਜਿਹੜੀ ਹੁਣ ਬੀਤੇ ਦਿਨ ਕੈਬਨਿਟ ਦੀ ਮੀਟਿੰਗ ਵੀ ਹੋਈ ਸੀਗੀ ਅਤੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਅ, ਕਹਿ ਸਕਦੇ ਭਗਵੰਤ ਮਾਨ ਜੀ ਦੇ ਵੱਲੋਂ ਵੀ ਇੱਕ ਕਹਿ ਸਕਦੇ ਸਕੀਮ ਜਿਹੜੀ ਦਿੱਤੀ ਸੀਗੀ, ਉਹਨਾਂ ਨੇ ਬੋਲਿਆ ਕਿ ਜਿਸ ਦਾ ਖੇਤ ਉਸ ਦੀ ਰੇਤ। ਇਸ ਸਕੀਮ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਮੈਂ ਵੀ ਬਹੁਤ ਵਧੀਆ ਕਹਿੰਦਾ ਵਾਂ, ਕਿਉਂਕਿ ਉਹਨਾਂ ਦੀਆਂ ਫਸਲਾਂ ਵੀ ਉਜਾੜੀਆਂ ਗਈਆਂ, ਚਲੋ ਇੰਨੇ ਨਾਲ ਉਹਨੂੰ ਰਾਹਤ ਮਿਲ ਜੇਗੀ ਉਹ ਕਿਸਾਨ ਨੂੰ ਵੀ ਉਹ ਰੇਤ ਆਪਣੀ ਕਰ ਲੇਗਾ, ਵੇਚ ਲੇਗਾ, ਜਿੱਦਾਂ ਕਰ ਲੇਗਾ। ਸਰਕਾਰ ਦੀ ਇਹ ਪਾਲਿਸੀ ਨਾਲ ਬਹੁਤ ਖੁਸ਼ ਹੈ ਲੋਕ। ਹਾਂਜੀ।
ਸੋ ਇੱਕ ਵਾਰੀ ਜੈਕਾਰਾ ਜ਼ਰੂਰ ਛੱਡ ਦਿਓ ਜੇ ਤੁਸੀਂ ਬਿਲਕੁਲ ਖੁਸ਼ ਆ ਕੰਮਾਂ ਤੋਂ ਤੇ ਵਾਹਿਗੁਰੂ ਤੋਂ ਵੀ ਸੰਤੁਸ਼ਟ ਹੋ ਤੇ।
ਬੋਲੇ ਸੋ ਨਿਹਾਲ।
ਕਾਸ਼।